ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਬਾਕੀ ਅੱਜ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਮੌਸਮ ਅੱਜ ਬਹੁਤ ਸੋਹਣਾ ਹੋਇਆ ਵੇ। ਦੇਖੋ ਜੀ, ਬੱਦਲ ਹੀ ਬੱਦਲ ਫੇਰ ਹੋਏ ਵੇ ਨੇ, ਅੱਜ ਫੇਰ ਹਵਾ ਚੱਲਦੀ ਹੈ। ਲਓ ਜੀ, ਹੁਣ ਆਪਾਂ ਆ ਗਏ ਦੁਕਾਨ 'ਚ। ਦੁਕਾਨ ਕਰ ਲਈ ਆਪਾਂ ਓਪਨ। ਤੇ ਲਓ ਜੀ, ਆਪਣੀ ਤਿਆਰੀ ਹੁਣ ਧੂਰੀ ਜਾਣ ਦੀ। ਤੇ ਉਹਨਾਂ ਨੇ ਅਕੈਡਮੀ ਵਾਲਿਆਂ ਨੇ ਹਾਲੇ ਫੋਨ ਨਹੀਂ ਚੱਕਿਆ, ਤੇ ਉਹ ਕਹਿੰਦੇ ਵੀ ਫਿਰ ਦੱਸਦੇ ਆ ਤੁਹਾਨੂੰ। ਤੇ ਫਿਰ ਦੇਖਦੇ ਜਾਂਦੇ ਹਾਂ ਧੂਰੀ। ਵੈਸੇ ਆਪਾਂ ਤਿਆਰ ਬੈਠੇ ਹੁਣ ਜਾਣ ਲਈ। ਦੇਖੋ ਜੀ, ਮੌਸਮ ਬਹੁਤ ਘੈਂਟ ਹੈ, ਬੱਦਲ ਨੇ ਤੇ ਹਵਾ ਚੱਲਦੀ ਹੈ ਠੰਡੀ ਠੰਡੀ। ਅੱਜ ਵੱਜ ਚੁੱਕਿਆ 1:30 ਦੁਪਹਿਰ ਦਾ, ਤੇ ਬੂਟੇ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤਾਂ ਕਰਕੇ ਆਪਾਂ ਅੱਜ ਬਾਹਰ ਹੀ ਬੈਠੇ ਹਾਂ, ਅੰਦਰ ਪੱਖਿਆਂ ਦੀ ਹਵਾ ਕਾਹਨੂੰ ਕਰਨ ਜਦ ਬਾਹਰ ਕੁਦਰਤੀ ਹਵਾ ਹੈਗੀ ਹੈ। ਤੇ ਆਪਾਂ ਕਰਦੇ ਹਾਂ ਜੀ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕਰੇ ਨੇ ਉਹਨਾਂ ਦੇ ਨਾਮ ਅਨਾਉਂਸ ਅੱਜ ਵਿਹੜੇ ਦੇ ਵਿੱਚ ਬੈਠ ਕੇ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਕਮੈਂਟ ਭੈਣ ਬਲਜੀਤ ਕੌਰ, ਉਹਨਾਂ ਦੇ ਇੱਕ ਨਹੀਂ ਕਾਫੀ ਸਾਰੇ ਕਮੈਂਟ ਆਏ ਨੇ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਨੇ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ ਤੇ ਕਮੈਂਟ ਕਰਦੇ ਹੋ ਟਾਈਮ ਕੱਢ ਕੇ, ਇਹਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ DP ਦੇਖ ਲਈ ਤੇ ਸਕਰੀਨਸ਼ਾਟ ਵੀ ਦੇਖ ਲਓ ਕਮੈਂਟ ਦਾ। ਬਹੁਤ ਸੋਹਣਾ ਕਮੈਂਟ ਕਰਿਆ ਭੈਣ ਨੇ, ਇੱਕ ਨਹੀਂ ਕਈ ਕਮੈਂਟ ਕਰੇ ਨੇ। ਤੇ ਦੂਸਰਾ ਕਮੈਂਟ ਆਏਗਾ ਜੀ ਪਰਮ ਗਰੇਵਾਲ ਭੈਣ ਦਾ, ਉਹਦੇ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਨੇ ਤੇ ਹਰ ਰੋਜ਼ ਭੈਣ ਕਮੈਂਟ ਕਰਦੀ ਹੈ, ਵਧੀਆ ਲੱਗਦਾ। ਤੇ ਧੰਨਵਾਦ ਭੈਣੇ ਬਹੁਤ ਬਹੁਤ ਕਮੈਂਟ ਕਰਨ ਲਈ। ਤੇ ਤੀਸਰਾ ਕਮੈਂਟ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ, ਉਹਦਾ ਵੀ ਕਮੈਂਟ ਬਹੁਤ ਸੋਹਣਾ ਕਮੈਂਟ ਆਇਆ। ਧੰਨਵਾਦ ਵੀਰੇ ਬਹੁਤ ਬਹੁਤ। ਤੁਸੀਂ ਵੀ ਹਰ ਰੋਜ਼ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ, ਟਾਈਮ ਕੱਢਦੇ ਹੋ ਤੇ ਬਹੁਤ ਵਧੀਆ ਲੱਗਦਾ। ਤੇ ਚੌਥਾ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕੀਤਾ। ਧੰਨਵਾਦ ਬਾਈ ਬਹੁਤ ਬਹੁਤ ਕਮੈਂਟ ਕਰਨ ਲਈ। ਤੁਸੀਂ ਹਰ ਰੋਜ਼ ਟਾਈਮ ਕੱਢਦੇ ਹੋ, ਬਲੌਗ ਦੇਖਦੇ ਹੋ ਤੇ ਕਮੈਂਟ ਕਰਦੇ ਹੋ, ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਹਮੇਸ਼ਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਬਾਹਰੇ ਕਾਫੀ ਟਾਈਮ ਬੈਠੇ ਰਹੇ ਤੇ ਹੁਣ ਆਪਾਂ ਫੇਰ ਆ ਗਏ ਹਾਂ ਦੁਕਾਨ ਦੇ ਵਿੱਚ, ਕਿਉਂਕਿ ਹੁਣ ਵਧੀਆ ਗਾਹਕ ਚਲੋ ਆਉਂਦੇ ਆ ਨਾ, ਤੇ ਦੁਕਾਨ ਦੇ ਵਿੱਚ ਹਾਜ਼ਰੀ ਵੱਧ ਦੇਣੀ ਪੈਂਦੀ ਆ। ਤਾਂ ਕਰਕੇ ਅੱਜ ਧੂਰੀ ਜਾਣ ਦਾ ਸਵੇਰੇ ਤੁਹਾਨੂੰ ਦੱਸਿਆ ਸੀ, ਪਰ ਫੇਰ ਕੈਂਸਲ ਹੋ ਗਿਆ। ਤੇ ਅੱਜ ਉਹਨਾਂ ਨੂੰ ਅੱਗੇ ਅੜਿੱਕਾ ਹੋ ਗਿਆ, ਕਹਿੰਦੇ ਵੀ ਨਹੀਂ ਅੱਜ ਆਇਓ ਨਾ।
ਤੇ ਉਹਨਾਂ ਦੇ ਘਰੇ ਵੀ ਥੋੜ੍ਹੀ ਜਿਹੀ ਢਿੱਲ ਮੱਠ ਚੱਲਦੀ ਹੈਗੀ, ਤਾਂ ਕਰਕੇ ਉਹਨਾਂ ਨੂੰ ਜਾਣਾ ਆਉਣਾ ਪੈਂਦਾ। ਤੇ ਉਹ ਵੀਰੇ ਨੇ ਅੱਜ ਕਹਿੰਦਾ ਵੀ ਹਜੇ ਅੱਜ ਆਇਓ ਨਾ, ਕਹਿੰਦਾ ਮੈਂ ਦੱਸੂ ਤੁਹਾਨੂੰ ਜਦੋਂ ਟਾਈਮ ਹੋਇਆ। ਤੇ ਪਰ ਲੱਗਦਾ ਵੀ ਟਾਈਮ ਲੱਗਿਆ ਨਹੀਂ, ਹੁਣ ਤੱਕ ਫੋਨ ਆਇਆ ਨਹੀਂ ਹੈਗਾ, 3 ਵੱਜ ਗਏ। ਤੇ ਹੁਣ ਇਸ ਤੋਂ ਬਾਅਦ ਤਾਂ ਜਾਣ ਦਾ ਟਾਈਮ ਵੀ ਨਹੀਂ ਰਹਿਣਾ ਹੈਗਾ, ਹੈ ਨਾ। ਤੇ ਫਿਰ ਉੱਥੇ ਵੀ 2-2.5 ਘੰਟੇ ਲੱਗ ਜਾਂਦੇ, ਫਿਰ ਮੁੜਦਿਆਂ ਨੂੰ ਬਹੁਤ ਕੁਵੇਲਾ ਹੋ ਜਾਂਦਾ, ਤਾਂ ਕਰਕੇ ਹੁਣ ਅੱਜ ਦਾ ਤਾਂ ਕੈਂਸਲ ਹੀ ਹੈ ਜਾਣ ਦਾ। ਲਓ ਜੀ, ਮੈਂ ਹੁਣ ਚੱਲਿਆ ਗਾ ਗੱਗੀ ਦੇ ਨੂੰ, ਤੇ ਗੱਗੀ ਦੇ ਖੜਾਂਗੇ 10-20 ਮਿੰਟ। ਜੇ ਗੱਗੀ ਨਾ ਹੋਇਆ ਤਾਂ ਮੈਂ ਅੱਗੇ ਜਾਊਂ ਖੇਤ। ਤੇ ਹੁਣ ਆਪਣੇ ਆ ਗਏ ਤੇ ਗੈਸਟ ਥੋੜ੍ਹੇ ਜਿਹੇ, ਤਾਂ ਕਰਕੇ ਉਹਨਾਂ ਦੇ ਬੈਠੇ ਰਹੇ ਕਾਫੀ ਟਾਈਮ। ਤੇ ਹੁਣ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ, ਖੇਤ ਜਾਵਾਂਗੇ। ਖੇਤ ਅੱਜ ਮੌਸਮ ਬਹੁਤ ਸੋਹਣਾ ਹੈਗਾ, ਦੇਖੋ ਪਿੱਛੇ। ਤੇ ਖੇਤ ਜਾ ਕੇ ਫਿਰ ਮਿਲਦੇ ਹਾਂ ਜੀ ਤੁਹਾਨੂੰ। ਲਓ ਜੀ, ਮੈਂ ਹੁਣ ਇੱਥੇ ਖੜ੍ਹ ਗਿਆ ਸੀ 10-20 ਮਿੰਟ ਗੱਗੀ ਦੇ, ਇੱਥੋਂ ਖੜ੍ਹ ਕੇ ਤੇ ਹੁਣ ਫਿਰ ਮੈਂ ਜਾਊਂਗਾ ਖੇਤ ਨੂੰ। ਤੇ ਹੁਣ ਆਪਾਂ ਮਿਲਾਂਗੇ ਸਿੱਧੇ ਜਾ ਕੇ ਖੇਤ। ਲਓ ਜੀ, ਅੱਜ ਸ਼ਾਮ ਨੂੰ ਆਪਾਂ ਫੇਰ ਆਵਾਂਗੇ ਖੇਤ। ਦੇਖੋ ਜੀ, ਸ਼ਾਮ ਦਾ ਮੌਸਮ ਬਹੁਤ ਵਧੀਆ ਹੁੰਦਾ ਖੇਤ। ਤੇ ਇੱਧਰ ਬਈਆਂ ਦਾ ਬਣ ਰਿਹਾ ਸਮਾਨ ਖਾਣ ਪੀਣ ਦਾ। ਦਾਲ ਸਬਜ਼ੀ ਧਰੀ ਹੈ ਕੋਈ ਉਹਨਾਂ ਨੇ ਵਿਚਾਰਿਆਂ ਨੇ। ਆਹ ਕਿਆਰੇ ਚੋਂ ਨਿਕਲ ਗਿਆ ਪਾਣੀ, ਇੱਥੇ ਹੁਣ ਪਾਵਾਂਗੇ ਆਪਾਂ ਪਾਣੀ। ਖਾਲੀ ਹੋ ਗਿਆ ਦੇਖੋ, ਖਾ ਗਈ ਇਹ ਜੀਰੀ। ਤੇ ਲਓ ਜੀ, ਦੇਖੋ, ਦਿਨ ਬਿਲਕੁਲ ਛਿਪ ਚੱਲਿਆ ਹੈਗਾ, ਸ਼ਾਮ ਹੋ ਗਈ ਹੈ ਬਿਲਕੁਲ। ਤੇ ਹੁਣ ਇਸ ਤੋਂ ਬਾਅਦ ਆਪਾਂ ਜਾਣਾ ਘਰੇ, ਤੇ ਆਪਾਂ ਅੱਜ ਬਲੌਗ the and ਕਰਾਂਗੇ ਖੇਤ ਦੇ ਵਿੱਚ। ਤੇ ਸੂਰਜ ਦੇਖੋ ਬਿਲਕੁਲ ਦਿਸਣੋਂ ਹਟ ਗਿਆ, ਛਿਪ ਗਿਆ ਹੈਗਾ। ਤੇ ਆਪਾਂ ਬਲੌਗ the and ਅੱਜ ਖੇਤ ਹੀ ਕਰ ਦਿੰਦੇ ਹਾਂ। ਤੇ ਉਮੀਦ ਹੈ ਤੁਹਾਨੂੰ ਬਲੌਗ ਪਸੰਦ ਆਊਗਾ। ਜੇ ਪਸੰਦ ਆਇਆ, ਜ਼ਰੂਰ ਕਮੈਂਟ ਕਰਿਓ। ਸਤਿ ਸ੍ਰੀ